ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਡੂਰ ਸਾਹਿਬ ਦੇ ਨੇੜੇ Nagoke Morh, ਵੈਦ ਕਰਮਜੀਤ ਸਿੰਘ। ਵੀਰਿਓ, ਸੱਪ ਸਪੂਲੇ ਜਿਹੜੇ ਆ, ਬਾਰਿਸ਼ ਜ਼ਿਆਦਾ ਹੋਣ ਕਰਕੇ ਸੱਪ ਬਹੁਤ ਨਿਕਲਦੇ ਆ। ਬਹੁਤ ਜ਼ਹਿਰੀਲੇ ਸੱਪ ਜਿਹੜੇ ਆ ਲੋਕਾਂ ਦੇ ਘਰਾਂ 'ਚ ਵੀ ਆਉਂਦੇ ਆ। ਤੇ ਬਾਕੀ ਜਿਹੜਾ ਪਾਣੀ 'ਚ ਰਹਿਣ ਵਾਲਾ ਸੱਪ ਵਾ, ਤੁਹਾਨੂੰ ਪਤਾ ਜਿਹੜਾ ਮੰਜਿਆਂ ਤੇ ਚੜ੍ਹ ਕੇ ਲੜਦਾ, ਉਹ ਰਾਤ ਦੇ ਇੱਕ ਵਜੇ ਨਿਕਲਦਾ ਵਾ। ਤੇ ਇਸ ਕਰਕੇ ਤੁਸੀਂ ਜ਼ਰੂਰ ਆਪੋ ਆਪਣਾ ਖਿਆਲ ਰੱਖੋ। ਘਰ 'ਚ ਲਾਈਟਾਂ ਰਾਤ ਬਰਾਤੇ ਉੱਠਦੇ ਜੋ ਤੇ ਲਾਈਟ ਚੰਗੀ ਤਰ੍ਹਾਂ ਜਗਾ ਕੇ ਫੇਰ ਵੇਖ ਕੇ ਤੁਰਿਆ ਕਰੋ। ਤੇ ਆਪਦੇ ਜਿਹੜੇ ਦਰਵਾਜ਼ੇ ਆ, ਉਹਨਾਂ ਦੇ ਥੱਲੇ ਜਿਹੜੀਆਂ ਝੀਤਾਂ ਵਾ, ਉਹਨਾਂ ਨੂੰ ਚੰਗੀ ਤਰ੍ਹਾਂ ਜਾਂ ਤੇ ਕੱਪੜਾ ਲਾ ਕੇ ਬੰਦ ਕਰਕੇ ਫੇਰ ਅੰਦਰ ਸੌਂ, ਕਿਉਂਕਿ ਸੱਪ ਬਹੁਤ ਜ਼ਹਿਰੀਲੇ ਤੁਰੇ ਫਿਰਦੇ ਆ। ਤੇ ਜੇਕਰ ਸੱਪ ਕਿਸੇ ਨੂੰ ਡੱਸ ਵੀ ਜਾਵੇ ਤੇ ਸਭ ਤੋਂ ਪਹਿਲਾਂ ਮੁੱਢਲਾ ਤੁਸੀਂ ਕੀ ਕਰਨਾ ਵਾ ਵੀ ਜਲਦੀ ਤੋਂ ਜਲਦੀ ਨਿੰਮ ਦੇ ਪੱਤੇ ਉਹਨੂੰ ਚਬਾ ਕੇ ਵੇਖਣੇ ਆ। ਜੇਕਰ ਨਿੰਮ ਦੇ ਪੱਤੇ ਕੌੜੇ ਬਿਲਕੁਲ ਨਹੀਂ ਲੱਗਦੇ ਤੇ ਸਮਝ ਲਓ ਵੀ ਸੱਪ ਦਾ ਜ਼ਹਿਰ ਬਹੁਤ ਜਿਹੜਾ ਚੜ੍ਹ ਚੁੱਕਾ। ਤੇ ਇਸ ਕਰਕੇ ਪਹਿਲੀ ਗੱਲ ਤੇ ਹਸਪਤਾਲਾਂ ਵਿੱਚ ਉਹਦਾ ਇਲਾਜ ਫਰੀ ਆ, ਜਲਦੀ ਤੋਂ ਜਲਦੀ ਉੱਥੇ ਪਹੁੰਚ ਕਰੋ, ਨਹੀਂ ਤੇ ਨਾਜਾ ਦਵਾਈ ਹਰੇਕ ਬੰਦਾ ਆਪਦੇ ਘਰ ਵਿੱਚ ਹੋਮਿਓਪੈਥੀ ਦੀ ਨਾਜਾ ਦਵਾਈ ਰੱਖੋ, ਕਿਉਂਕਿ ਦਾਸ ਨੂੰ ਵੀ ਇੱਕ ਦਿਨ ਸੱਪ ਨੇ ਡੱਸ ਲਿਆ ਸੀ ਗੰਨੇ ਦੇ ਵਿੱਚੋਂ। ਤੇ ਇਸੇ ਤਰ੍ਹਾਂ ਹੀ ਗ੍ਰੰਥਾਂ ਅਨੁਸਾਰ ਦਾਸ ਨੇ ਤੇ ਕੋਈ ਇੰਜੈਕਸ਼ਨ ਵਗੈਰਾ ਜਾਂ ਹਸਪੀਟਲ ਨਹੀਂ ਗਿਆ, ਕਿਉਂਕਿ ਆਪਣਾ ਇਲਾਜ ਖੁਦ ਘਰ ਹੀ ਕੀਤਾ। ਸੱਪ ਲੜੇ ਦਾ ਤੇ ਨਿੰਮ ਚੱਬ ਕੇ ਵੇਖੀ ਤੇ ਨਿੰਮ ਬਿਲਕੁਲ ਕੌੜੀ ਨਹੀਂ ਸੀ ਲੱਗਦੀ। ਤੇ ਫਿਰ ਬਾਅਦ ਵਿੱਚ ਨਾਲ ਨਾਲ ਇਲਾਜ ਕਰੀ ਗਏ ਤੇ ਹੌਲੀ ਹੌਲੀ ਫਿਰ ਨਿੰਮ ਜਿਹੜੀ ਕੌੜੀ ਜ਼ਹਿਰ ਵਰਗੀ ਲੱਗਣ ਲੱਗ ਪਈ। ਨਿੰਮ ਇਹ ਨਹੀਂ ਕਿ ਸੱਪ ਲੜੇ ਦਾ ਇਲਾਜ ਆ, ਪਰ ਤੁਹਾਨੂੰ ਸਭ ਤੋਂ ਜ਼ਹਿਰੀਲੇ ਸੱਪ ਦਾ ਪਤਾ ਲੱਗ ਜੂਗਾ ਕਿ ਕਿੰਨਾ ਕੁ ਜ਼ਹਿਰੀਲਾ ਸੱਪ ਵਾ। ਜੇ ਜੇ ਜ਼ਹਿਰ ਚੜ੍ਹ ਗਿਆ ਵਾ ਤੇ ਫਿਰ ਤੁਹਾਨੂੰ ਨਿੰਮ ਜਿਹੜੀ ਆ ਕੌੜੀ ਬਿਲਕੁਲ ਨਹੀਂ ਲੱਗੂਗੀ। ਤੇ ਜਦੋਂ ਫਿਰ ਸਮਝ ਲਓ ਕਿ ਸੱਪ ਜ਼ਹਿਰੀਲਾ ਸੱਪ ਆ, ਉਹਨੇ ਕੱਟਿਆ ਵਾ, ਫਿਰ ਉਹਦਾ ਜਲਦੀ ਤੋਂ ਜਲਦੀ ਇਲਾਜ ਕਰੋ। ਹੋਮਿਓਪੈਥੀ ਦੀ ਦਵਾਈ ਘਰ ਰੱਖੋ, ਉਸੇ ਵੇਲੇ ਦੀਆਂ ਦਸ ਦਸ ਬੂੰਦਾਂ, ਜੇ ਨਿੰਮ ਤੇ ਖਾਣ ਤੇ ਕੌੜੀ ਨਹੀਂ ਲੱਗਦੀ ਤੇ ਫਿਰ ਦਸ ਦਸ ਬੂੰਦਾਂ ਉਹਦੀਆਂ ਜਿਹੜੀਆਂ ਵਾ ਇੱਕ ਇੱਕ ਘੰਟੇ ਬਾਅਦ ਲੈਂਦੇ ਜਾਓ। ਤੇ ਬਾਕੀ ਆਪਣੇ ਕੋਲ ਸੱਪ ਦਾ ਮਣਕਾ ਵੀ ਹੈਗਾ ਵਾ, ਜਿਵੇਂ ਕਿਸੇ ਨੂੰ ਕੱਖ ਲੱਗ ਜਾਂਦਾ ਵਾ ਜਾਂ ਕਿਤੇ ਕੋਈ ਇਹੋ ਜਿਹੀ ਜ਼ਹਿਰੀਲੀ ਚੀਜ਼ ਡੱਸ ਲੈਂਦੀ ਆ, ਤੇ ਉਹਦੇ ਵਾਸਤੇ ਆਪਾਂ ਮਣਕਾ ਵੀ ਰੱਖਿਆ ਵਾ। ਜਿਹਨੂੰ ਕਿਸੇ ਨੂੰ ਜ਼ਰੂਰਤ ਹੋਵੇ ਉਹ ਇੱਥੇ ਸਾਡੇ ਕੋਲ ਆ ਕੇ ਮਣਕਾ ਵੀ ਲਵਾ ਸਕਦਾ ਵਾ। ਤੇ ਬਾਕੀ ਵੀਰਿਓ, ਹੜ੍ਹ ਪੀੜਤਾਂ ਵਾਸਤੇ ਵੀ ਆਪਾਂ ਵੱਧ ਤੋਂ ਵੱਧ ਅਰਦਾਸਾਂ ਬੇਨਤੀਆਂ ਕਰੀਏ ਕਿ ਸੱਚੇ ਪਾਤਸ਼ਾਹ, ਜਿਵੇਂ ਬਹੁਤ ਹੀ ਨੁਕਸਾਨ ਪੰਜਾਬ ਦਾ, ਲਹਿੰਦੇ ਪੰਜਾਬ ਦਾ, ਤੇ ਆਪਣਾ ਜਿਹੜਾ ਇੱਧਰ ਵੀ ਬਹੁਤ ਨੁਕਸਾਨ ਹੋ ਰਿਹਾ, ਕਿਉਂਕਿ ਸਾਧ ਸਾਬੇ ਸਾਂਝੀ ਵਾਲ ਸਦਾਈਨ ਕੋਈ ਨਾ ਦੀਸੇ ਬਾਹਰਾ ਜੀਓ। ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ, ਕਿਉਂਕਿ ਆਪਾਂ ਸਰਬੱਤ ਦਾ ਭਲਾ ਮੰਗਣਾ ਵਾ। ਤੇ ਅਰਦਾਸ ਬੇਨਤੀ ਸਾਰੀਆਂ ਸੰਗਤਾਂ ਕਰੋ ਕਿ ਜਿਹੜੇ ਇਹ ਵਾਹਿਗੁਰੂ ਸਤਿਗੁਰੂ ਕਿਰਪਾ ਕਰੇ, ਸਭ ਦੇ ਉੱਤੇ ਮਿਹਰ ਭਰਿਆ ਹੱਥ ਰੱਖੇ ਤੇ ਜੀਵਾਂ ਨੂੰ ਸੁਖੀ ਸਾਂਦੀ ਰੱਖੇ, ਚੜ੍ਹਦੀ ਕਲਾ ਕਰੇ। ਸਤਿਗੁਰੂ ਸੱਚੇ ਪਾਤਸ਼ਾਹ ਮਿਹਰਾਂ ਕਰਨ ਤੇ ਸਾਰੀਆਂ ਸੰਗਤਾਂ ਦੇ ਉੱਤੇ ਕਿਸੇ ਨੂੰ ਵੀ ਕੋਈ ਦੁਖਦਾਈ ਘਟਨਾ ਜਿਹੜੀ ਆ ਸਤਿਗੁਰੂ ਮਿਹਰ ਹੀ ਕਰਨ, ਕਿਉਂਕਿ ਬਹੁਤ ਐਰਕੀ ਜਿਹੜਾ ਨੁਕਸਾਨ ਹੋਇਆ ਵਾ। ਪਹਿਲਾਂ ਵੀ ਉਹ ਆਏ ਸੀ, ਦੋ ਹਜ਼ਾਰ ਤੇਈ 'ਚ ਵੀ ਹੜ੍ਹ ਆਇਆ, ਪਰ ਐਰਕਾਂ ਵਾਲਾ ਬਹੁਤ ਹੀ ਨੁਕਸਾਨ ਹੋਇਆ। ਸੋ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਜ਼ਹਿਰੀਲੇ ਸੱਪਾਂ ਤੋਂ ਬਚਣ ਵਾਸਤੇ ਜ਼ਰੂਰ ਇਸ ਗੱਲਾਂ ਨੂੰ ਧਿਆਨ ਵਿੱਚ ਰੱਖਿਓ ਤੇ ਆਪਣੇ ਦਰਵਾਜ਼ਿਆਂ ਦੇ ਥੱਲੇ ਜ਼ਰੂਰ ਕੱਪੜਾ ਲਗਾ ਕੇ ਸੋਇਆ ਕਰੋ। ਆਓ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।